ਤੇ ਆਹ ਹੈਗੀ ਆ ਬਾਈ ਜੱਤ ਵਾਲੀ ਝੋਟੀ, ਇੱਥੇ ਤੋਂ ਉਹਦਾ ਲੇਵਾ ਲੂਵਾ ਹੁਣੀ ਦੇਖ ਸਕਦੇ ਹੋ। ਤੇ ਬਾਕੀ ਆਜੋ ਸੱਜਣ ਨਾਲ ਮਿਲਾਉਂਦੇ ਆ, ਕਰਾਉਂਦੇ ਆ ਗੱਲਬਾਤ। ਆਹ ਦੇਖੋ ਸੱਜਣੋ, HLDB ਲਿਖਿਆ ਹੋਇਆ ਤੇ ਬਾਕੀ ਇਹਨੂੰ ਤੁਸੀਂ ਸਰਚ ਵੀ ਕਰ ਸਕਦੇ ਹੋ। ਮੇਨ ਗੱਲ ਝੋਟੀ ਯਾਰ ਠੰਡੀ ਸੀਲ ਵਾਲੀ ਆ ਹਨਾ। ਦੁੱਧ ਕਿੰਨਾ ਰੈਡੀ ਹੈ ਥੱਲੇ ਹੁਣ?
ਦੁੱਧ ਹੈਗਾ ਬਾਈ ਇਹ ਥੱਲੇ 20 ਕਿਲੋ ਤਿਆਰ, ਬਾਹਰ ਹੀ ਹੋਊ 20 ਤੋਂ।
ਅੱਛਾ ਯਾਰ, 20 ਕਿਲੋ ਰੈਡੀ ਦਾ।
ਹਾਂ ਬਾਈ, ਹਾਂ ਬਾਈ, ਰੈਡੀ ਦਾ ਆਪਣਾ 10 ਡੰਗ ਚੋਲੇ ਕੋਈ ਵੀ ਬੰਦਾ।
ਲੈ ਸੱਜਣੋ, ਇੱਥੇ ਤੋਂ ਲੇਵਾ ਲੂਵਾ ਸ਼ੂ ਨੂੰ ਟੱਚ ਕਰਦਾ ਜਾਂਦਾ। 20 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੁਣ ਹੈਗਾ ਰੈਡੀ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਸੱਜਣਾ ਨੂੰ ਬਈ ਰਹਿ ਜਾਂਦਾ ਬਠਿੰਡਾ। ਕਿਉਂਕਿ ਇੱਕ ਗੱਲ ਹੋਰ ਆ ਵੀ ਅੱਜ ਮੈਂ ਤੁਹਾਨੂੰ ਕੈਮਰੇ ਅੱਗੇ ਸੱਜਣੋ ਨਜ਼ਰ ਨਹੀਂ ਆਉਂਦਾ, ਕਿਉਂਕਿ ਆਪਣਾ ਤਰਸ ਢਿੱਲੋਂ ਨਾ ਉਹਦਾ ਹੋ ਗਿਆ ਦੀ ਸੱਜਣ ਦਾ ਬਾਈ ਮੋਟਰਸਾਈਕਲ ਚੋਰੀ, ਮੋਟਰਸਾਈਕਲ ਖਰੀਦਦਾ ਫਿਰਦਾ ਤੇ ਉਸੇ ਕਰਕੇ ਅੱਜ ਮੈਂ ਬੈਕ ਕੈਮਰਾ ਵੀਡੀਓ ਬਣਾਉਂਗਾ। ਜੀ ਤਾਂ ਬਾਹਲਾ ਕਰਦਾ ਸੀ ਵੀ ਕੈਮਰੇ ਮੂਹਰੇ ਆਵਾਂ, ਪਰ ਕੀ ਕਰੀਏ ਮਜਬੂਰੀ ਬਣ ਗਈ ਸੱਜਣੋ। ਪਰ ਜਾਨਵਰ ਨੇ ਨਾ ਜਿਹੜੇ ਅੱਜ ਜਿਵੇਂ ਤੁਹਾਨੂੰ ਕੈਮਰੇ ਤੇ ਨਜ਼ਰ ਆ ਰਹੇ ਨੇ ਜਾਨਵਰ ਐ ਨੇ ਬਾਈ ਅੱਬਲ ਦਰਜੇ ਦੇ, ਅੱਜ ਟੌਪ ਕੁਆਲਿਟੀ ਦੇ ਗੋਬਿੰਦਪੁਰੇ ਵਾਲੇ ਸੱਜਣ ਕੋਲੇ ਪਹੁੰਚੇ ਹੋਏ ਆ ਤੇ ਬਾਈ ਨਾਲ ਕਰਾਵਾਂਗੇ ਮੁਲਾਕਾਤ ਤੇ ਸਮਾਂ ਵੀ ਮੋਬਾਈਲ ਦੇ ਉੱਤੇ ਅੱਜ ਦਿਖਾ ਦਾਂਗੇ ਤੁਹਾਨੂੰ ਵੀ ਹੁਣ ਸਮਾਂ ਕਿੰਨਾ ਹੋ ਰਿਹਾ। ਤੇ ਸ਼ਾਮ ਨੂੰ ਜਦੋਂ ਇਹ ਜਾਨਵਰ ਚਬਾਈ ਵੇਲੇ ਰੈਡੀ ਹੁੰਦੇ ਨੇ ਨਾ, ਬਾਈ ਜਿਵੇਂ ਦੱਸਦਾ ਸੀ, ਕਹਿੰਦਾ ਬਾਈ ਯਾਰ ਤੁਰਿਆ ਨਹੀਂ ਉਹ ਜਾਨਵਰਾਂ ਤੋਂ ਲੇਵਾ ਲੈ ਕੇ ਜਾਂਦਾ, ਕਹਿੰਦਾ ਫਸ ਫਸ ਕੇ ਤੁਰਦੇ ਨੇ। ਤੇ ਹਰਿਆਣੇ ਦੀਆਂ ਝੋਟੀਆਂ ਨੇ, ਵਿਦ ਪ੍ਰੂਫ ਮਿਲਣਗੀਆਂ ਤੇ ਦੋਨੇ ਦੂਜੇ ਸੂਏ ਨੇ ਤੇ ਹੈਗੀਆਂ ਵੀ ਨਾ ਸੱਜਣੋਂ ਜੇ ਗੱਲ ਕਰ ਲਾਂ ਉਹ 6-6 ਦੰਦ ਝੋਟੀਆਂ ਨੇ, ਕਹਿਰ ਕਰਦੀਆਂ ਨੇ 6-6 ਦੰਦ ਝੋਟੀਆਂ। ਤੇ ਆਹ ਹੈਗੀ ਆ ਬਾਈ ਜੱਤ ਵਾਲੀ ਝੋਟੀ, ਇੱਥੇ ਤੋਂ ਉਹਦਾ ਲੇਵਾ ਲੂਵਾ ਹੁਣੀ ਦੇਖ ਸਕਦੇ ਹੋ। ਤੇ ਬਾਕੀ ਆਜੋ ਸੱਜਣ ਨਾਲ ਮਿਲਾਉਂਦੇ ਆ, ਕਰਾਉਂਦੇ ਆ ਗੱਲਬਾਤ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ, ਕੀ ਹਾਲ ਆ ਫਿਰ?
ਵਧੀਆ ਬਾਈ, ਸਤਿ ਸ੍ਰੀ ਅਕਾਲ। ਕਿਸਾਨ ਪਸ਼ੂ ਪਾਲਕ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਬਾਈ।
ਚੜ੍ਹਦੀ ਕਲਾ ਹੈ?
ਮੈਂ ਕਿਹਾ ਬਾਈ ਕਿਰਪਾ ਬਾਈ।
ਅੱਛਾ, ਮਨ ਹੁੰਦਾ ਖੁਸ਼ ਫਿਰ ਹੁਣ ਆਹ ਨਗੀਨੇ ਦੇਖ ਕੇ?
ਹਾਂ ਬਾਈ, ਜਿਹਦੇ ਘਰੇ ਜਾਂਦੇ ਆ ਬਾਈ ਉਹਨਾਂ ਦੇ ਵੀ ਦੁਬਾਰੇ ਦੁਬਾਰੇ ਫੋਨ ਆਉਂਦੇ ਆ।
ਹੈ ਅੱਛਾ।
ਹਾਂ ਬਾਈ,
ਮੈਂ ਤੈਨੂੰ ਅਕਸਰ ਕਹਿੰਦਾ ਵੀ ਹੁੰਦਾ ਸੀ ਵੀ ਜਿਹੜਾ ਹਰਿਆਣੇ ਦਾ ਮਾਲ ਆ ਬਾਈ ਉਹਦਾ ਸ਼ਿਕਾਇਤ ਯਾਰ ਦੁੱਧ ਦੀ ਨਹੀਂ ਆਉਂਦੀ।
ਨਹੀਂ ਆਉਂਦੀ ਬਾਈ, ਹਾਂ।
ਹਨਾ। ਲੈ ਟਾਈਮ ਵੀ ਸੱਜਣਾ ਨੂੰ ਦੱਸ ਦੇ ਤੇ ਮੋਬਾਈਲ ਤੇ ਦਿਖਾ ਵੀ ਦੇ ਯਾਰ ਟਾਈਮ ਕਿੰਨਾ ਹੋ ਗਿਆ।
ਟਾਈਮ ਬਾਈ 2:50 ਦਾ ਸਮਾਂ ਗਾ, ਤੜਕੇ 5:30 ਵਜੇ ਦੀ ਚਵਾਈ ਹੋਈ ਵੀ ਆ।
ਲੈ ਚੱਕ ਨਹੀਂ ਰਿਹਾ, ਥੋੜਾ ਜਿਹਾ ਲੌਕ ਵਾਲਾ ਬਟਨ ਦੁਬਾਰੇ ਦੱਬ ਦੇ ਇਹਦਾ, ਟਾਈਮ ਜੀ ਫੇਰ ਆਜੂ ਸਕਰੀਨ ਤੇ ਮੂਹਰੇ। ਤੇ ਆ ਸੱਜਣੋ ਹੈਗਾ 2:50 ਦਾ ਸਮਾਂ, 1 ਤਰੀਕ ਆ, 1/4/2023 ਅੱਜ ਹਨਾ।
ਹਾਂ ਬਾਈ,
1/4/2023 ਨੂੰ ਜਿਵੇਂ ਸੱਜਣ ਕਹਿੰਦੇ ਨੇ ਵੀ ਗੁਰੂ ਯਾਰ ਦੱਸਿਆ ਕਰੋ ਟਾਈਮ ਵੀ ਤਰੀਕ ਵੀ, ਉਹ ਸਿਸਟਮ ਆਪਾਂ ਤੁਹਾਨੂੰ ਦੱਸਤਾ। ਤੇ ਫਿਰ ਡੰਗ ਤੇ ਕੀ ਸਿਸਟਮ ਹੁੰਦਾ ਬਾਈ ਜਦੋਂ ਡੰਗ ਹੋ ਜਾਂਦਾ?
ਬਾਈ ਡੰਗ ਦੇ ਤਾਂ ਝੋਟੀਆਂ ਬਾਹਲਾ ਬਣਦੀਆਂ, ਇਦੋਂ ਵੀ ਤੁਰਨੋਂ ਰਹਿ ਜਾਂਦੀਆਂ, ਫਸ ਫਸ ਤੁਰਦੀਆਂ ਮੱਲਾਂ ਨੂੰ ਹਾਂ ਬਾਈ, ਜਿਵੇਂ ਬਾਜ਼ਾਰ ਛੱਡੀਆਂ ਹੁੰਦੀਆਂ।
ਐ ਜਿਵੇਂ ਮੰਡੀ 'ਚ ਬਾਜ਼ਾਰ ਲੱਗਿਆ। ਲੈ ਇੱਕ ਨੰਬਰ ਤੋਂ ਕਰੀਏ ਸ਼ੁਰੂ ਆਪਾਂ।
ਕਰ ਲਾ ਬਾਈ। ਬਾਕੀ ਦੋਨੇ ਝੋਟੀਆਂ HLDB recorded ਝੋਟੀਆਂ ਆ, ਟੈਗ ਲੱਗੇ ਹੋਏ HLDB ਦੇ।
ਅੱਛਾ, HLDB ਦੇ ਰਿਕਾਰਡਡ ਨੇ ਉਹ। ਲੈ ਕੰਨ ਕਰੀ ਦਾ ਇੱਧਰ ਨੂੰ ਦਿਖਾ ਦਈਏ ਇੱਕ ਵਾਰੀ।
ਕਹਿਣ ਦੀਆਂ ਗੱਲਾਂ ਨਹੀਂ ਬਾਈ, ਕਹਿ ਹਰੇਕ ਦਿੰਦਾ ਹਰਿਆਣੇ ਚੋਂ ਆਈ ਆ।
ਬੋਚ ਕੇ ਬੋਚ ਕੇ ਮੈਂ ਬੋਚ ਕੇ ਦਿਖਾ ਦੂੰਗਾ, ਪਰਲੇ ਬੰਨੇ ਹੋ ਗਏ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਖਾਵਾਂਗੇ ਜ਼ਰੂਰ। ਦੋਨੇ ਸੱਜਣੋ HLDB ਦੇ ਰਿਕਾਰਡ ਵਾਲੀਆਂ ਝੋਟੀਆਂ ਨੇ, ਜਿਹੜੇ ਕੰਨਾਂ ਤੇ ਟੈਗ ਲੱਗੇ ਨੇ ਬਕਾਇਦਾ ਉਹਨਾਂ ਤੇ HLDB ਲਿਖਿਆ ਵੀ ਹੋਇਆ। ਜੇ ਆਪਾਂ ਗੱਲ ਕਰ ਲਈਏ ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਮੇਰਾ ਖਿਆਲ ਹੈ 3 ਵੱਜਣ ਚ ਹਜੇ 5-10 ਮਿੰਟ ਰਹਿੰਦੇ ਨੇ। ਤੇ ਸਵੇਰ ਦੀ ਚਵਾਈ ਸੱਜਣਾ ਕਿੰਨੇ ਕੁ ਵਜੇ ਕਰੀ ਆ?
ਸਵੇਰ ਦੀ ਚਵਾਈ ਬਾਈ 5:30 ਵਜੇ ਦੀ ਹੋਈ ਵੀ ਹੈ।
ਤੇ ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸ ਦੂੰ, ਕਿਉਂਕਿ ਮੈਂ ਅੱਜ ਰਾਮਪੁਰਾ ਫੂਲ ਮੰਡੀ ਤੇ ਆਇਆ ਹੋਇਆ ਸੀ, ਕੁਦਰਤੀ ਬਾਈ ਦਾ ਫੋਨ ਆ ਗਿਆ ਤੇ ਚਵਾਈ ਚਬੂਈ ਬਾਈ ਕਹਿੰਦਾ ਆਪਾਂ ਨੇ ਅੱਜ ਥੋੜੀ ਜਿਹੀ ਲੇਟ ਹੀ ਕਰੀ ਆ, 5:30 ਵੀ ਉਦਾਂ ਟਾਈਮ ਹੈਗਾ 5 ਕੁ ਦੇ ਗੇੜ ਦਾ। ਇਹਦਾ ਸੂਆ ਕਿਹੜਾ ਜਿਹੜੀ ਇੱਕ ਨੰਬਰ ਤੇ ਆ?
ਦੂਜਾ ਸੂਆ ਬਾਈ, ਮੂੰਹੋਂ 6 ਦੰਦ ਆ।
ਅੱਛਾ, ਦੂਜਾ ਸੂਆ, ਮੂੰਹੋਂ 6 ਦੰਦ ਹੈ।
ਹਾਂ,
ਲੈ ਖੋਲ ਕੇ ਤੋਰ ਦੇ ਬਾਈ ਇੱਕ ਵਾਰੀ। ਲੈ ਸੱਜਣੋ, ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਇੱਥੇ ਤੇ ਇਹਦਾ, ਤੇ ਬਾਕੀ ਲੇਵੇ ਤੇ ਦਾਗ ਜਾ ਵੀ ਆ, ਉਹਦਾ ਕਾਰਨ ਵੀ ਪੁੱਛਾਂਗੇ ਬਾਈ ਨੂੰ।
ਬਾਹਲੀ ਠੰਡੀ ਝੋਟੀ ਆ ਬਾਈ ਇਹ ਤਾਂ।
ਤੇ ਕੱਦ ਕਾਠ ਵੀ ਚੰਗਾ। ਉਹੀ ਗੱਲ ਆ ਵੀ ਝੋਟੀ ਯਾਰ 3 ਵਜੇ ਫਸ ਫਸ ਕੇ ਤੁਰਨ ਲੱਗ ਰਿਹਾ ਬਾਈ। ਉੱਤੋਂ ਬਾਡੀ ਬੂਡੀ ਦੀ ਬਣਾਵਟ ਦੇਖ ਸਕਦੇ ਹੋ। ਇਧਰਲੇ ਬੰਨੇ ਕਮਾਲ ਆ ਬਾਈ ਇੱਥੋਂ। ਤੇ ਬਾਕੀ ਲੰਬਾਈ ਲੰਬੂਈ ਸੱਜਣੋ ਬਾ ਕਮਾਲ ਆ ਝੋਟੀ ਦੀ। ਤੇ ਹਰਿਆਣੇ ਦਾ ਜਾਨਵਰ ਆ ਯਾਰ ਜਿਹੜਾ, ਉਹੀ ਦੂਰੋਂ ਪਛਾਣ ਆ ਜਾਂਦੀ ਹੈ।
ਆਹ ਦਿਖਾ ਦੇ ਬਾਈ, ਟੈਗ ਲੱਗਿਆ ਵਾ
ਲੈ ਇੱਥੇ ਤੋਂ ਮੈਂ ਕੋਸ਼ਿਸ਼ ਕਰੂੰਗਾ ਦਿਖਾਉਣ ਦੀ ਸੱਜਣਾ ਨੂੰ ਜਿੱਥੇ ਬਾਈ ਕਹਿੰਦਾ HLDB ਲਿਖਿਆ ਹੋਇਆ। ਆਹ ਦੇਖੋ ਸੱਜਣੋ, HLDB ਲਿਖਿਆ ਹੋਇਆ। ਤੇ ਬਾਕੀ ਇਹਨੂੰ ਤੁਸੀਂ ਸਰਚ ਵੀ ਕਰ ਸਕਦੇ ਹੋ। ਮੇਨ ਗੱਲ ਝੋਟੀ ਯਾਰ ਠੰਡੀ ਸੀਲ ਵਾਲੀ ਆ ਨਾ, ਜਿੱਥੇ ਮਰਜ਼ੀ ਖੜਾ ਲਓ। ਬਾਈ ਕਹਿੰਦਾ ਮੇਨ ਗੱਲ ਆ ਜਾਨਵਰ ਠੰਡੇ ਸੀਲ ਜ਼ਿਆਦੇ ਨੇ ਜਾਨਵਰ। ਲੈ ਲੈ ਚੱਲ ਬਾਈ, ਐਨੂੰ ਕੋਈ ਗੱਲ ਨਹੀਂ। ਤੇ ਇੱਧਰਲੇ ਬੰਨੇ ਦਾਗ ਜਾਂ ਇੱਧਰਲੇ ਬੰਨੇ ਵੀ ਆ ਵਾਈਟ ਜਾਂ ਇਹਦੇ।
ਬਾਈ, ਦੋਨੇ ਪਾਸੇ ਆ ਇਹ।
ਅੱਛਾ, ਦੋਨੇ ਦੋਨੇ ਪਾਸੇ ਆ।
ਹਾਂ ਬਾਈ।
ਇਹ ਕਿਵੇਂ ਆਪਣੇ ਕੋਲ ਆ ਕੇ ਤਾਂ ਨਹੀਂ ਕੋਈ ਬਣਿਆ ਸਿਸਟਮ?
ਨਹੀਂ ਨਹੀਂ ਬਾਈ, ਇਹ ਜਮਾਂਦਰੂ ਹੀ ਆ।
ਅੱਛਾ, ਜਮਾਂਦਰੂ ਆ। ਇਹਦੇ ਨਾਲ ਮੇਰਾ ਖਿਆਲ ਆ ਕੱਟਾ ਬਾਈ ਹਨਾ।
ਹਾਂ ਬਾਈ।
ਆ ਸੱਜਣੋ ਇਹਦਾ ਬੱਚਾ ਕਿੰਨੇ ਕੁ ਦਿਨ ਦਾ ਸੂਆ ਹੋਊਗਾ ਇਹਦਾ ਬਾਈ?
ਬਾਈ ਸੂਆ ਹੋਊ ਇਹਦਾ 14-15 ਦਿਨਾਂ ਦਾ।
ਮੈਲੇ ਤਾਂ ਨਹੀਂ ਚੱਲੀ ਅਜੇ?
ਨਹੀਂ ਬਾਈ, ਮੈਲੇ ਨਹੀਂ ਚੱਲੀ।
ਅੱਛਾ, ਮੈਲੇ ਹਜੇ ਇਹ ਚੱਲੂਗੀ ਝੋਟੀ। ਬਾਕੀ ਲੇਵਾ ਲੂਵਾ ਸੱਜਣੋ ਚੰਗਾ ਤੇ ਥਣ ਥੁਣ ਵੀ ਨਾ ਗੱਲ ਕਰ ਲਾਂ, ਅੱਬਲ ਦਰਜੇ ਵਾਲੀ ਕੁਆਲਿਟੀ ਦਿਖਾਉਣ ਲੱਗਿਆ ਤੁਹਾਨੂੰ ਅੱਜ ਮੈਂ ਪੂਰੀ ਟੌਪ ਦੀ ਕੁਆਲਿਟੀ। ਇੱਥੇ ਤੋਂ ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ, ਤੇ ਥਣ ਤੋਂ ਥਣ ਦਾ ਆਪਸ ਦੇ ਵਿੱਚ ਗੈਪ ਵੀ ਨੋਟ ਕਰ ਸਕਦੇ ਹੋ। ਚਬਾਈ ਚਬੂਈ ਕਿਵੇਂ ਇਹਦੀ ਬਾਈ?
ਬਾਈ ਜਮਾ ਫੋਕੀ ਚਵਾਈ ਦੀ ਆ, ਫੋਕੀ ਚਵਾਈ ਆ ਜਮਾ ਜਮਾ ਬਾਈ।
ਹੈ ਜਮਾ ਚਾਹੇ ਜਵਾਕ ਚੋਲੇ।
ਭਲਾ 5 ਸਾਲਾਂ ਦੇ ਜਵਾਕ ਨੂੰ ਬਿਠਾ ਦੀ ਬਾਈ ਥੱਲੇ।
ਮੂੰਹੋਂ 6 ਦੰਦ, ਕਨਫਰਮ 6 ਦੰਦ।
ਹਾਂ ਬਾਈ, 6 ਦੰਦ ਕਨਫਰਮ ਬਾਈ।
ਅੱਛਾ, ਦੁੱਧ ਰੈਡੀ ਦਾ ਕਿੰਨਾ ਹੁਣ?
ਦੁੱਧ ਬਾਈ 17 ਤੋਂ ਪਲੱਸ ਹੀ ਹੋਊ, 18 ਹੋਵੇ 18 ਹੋਵੇ, 17 ਖੁੱਲਾ ਤਿਆਰ ਹੈ ਥੱਲੇ।
ਅੱਛਾ, ਦੂਜੇ ਸੂਏ 6 ਦੰਦ, 17 ਤੋਂ ਪਲੱਸ ਦੁੱਧ ਰੈਡੀ ਇਸ ਟਾਈਮ।
17 ਜਮਾ ਖੁੱਲਾ ਦੁੱਧ ਤਿਆਰ ਆ, ਠੰਡਾ ਦੁੱਧ ਆ 17
ਅੱਛਾ, ਲੈ 17 ਕਿਲੋ ਸੱਜਣੋ ਬਾਈ ਕਹਿੰਦਾ ਡੰਗ ਦੋ ਡੰਗ।
ਬਾਈ। ਮਹੀਨਾ ਚੋ ਲੈਣਾ ਬੇਸ਼ੱਕ ਆਪਣੇ ਘਰੇ।
ਅੱਛਾ, ਉਹ ਮਹੀਨੇ ਚ ਤਾਂ ਵੀ ਵਾਖੜ ਕਰ ਦੇਣਗੇ ਇਹਨੂੰ। ਉਹੀ ਗੱਲ ਆ, ਬਾਈ ਕਹਿੰਦਾ ਚੋ ਯਾਰ ਚਾਹੇ ਤੁਸੀਂ 10 ਡੰਗ ਚੋ ਲਿਓ, ਇਹੀ ਜੀ ਗੱਲ ਨਹੀਂ ਵੀ ਜਾਨਵਰ ਵੀ ਯਾਰ ਨਾ ਜੀ ਜਿਵੇਂ ਕਹਿੰਦੇ ਹੁੰਦੇ ਨੇ ਯਾਰ ਕਰਦਾ ਜੀ ਜਾਨਵਰ ਤੇ ਸਪਲਾਈ ਲਾਉਣ ਨੂੰ, ਕਿਉਂਕਿ ਚੰਗੇ ਜਾਨਵਰ ਤੇ ਜੀ ਕਰਦਾ ਹੈ। ਜਿਹੜੀ ਸਿੰਗ ਸੁੰਗ ਦੀ ਗੱਲ ਕਰ ਲਈ ਆਪਾਂ ਅੱਗੇ ਤੋਂ ਨਾ, ਬਿਲਕੁਲ ਰਿੰਗ ਸਿੰਗ ਹੈ। ਫੇਸ ਕੁਆਲਿਟੀ ਦੀ ਗੱਲ ਕਰ ਲਈ ਤੇ ਬਾਕੀ ਹਰਿਆਣੇ ਵਾਲਾ ਪ੍ਰੂਫ ਬਾਈ ਜਿਹੜਾ ਸੱਜਣ ਬਾਈ ਕਹਿੰਦਾ ਲੈਣ ਆਊਗਾ।
ਠੰਡੀ ਠੰਡੀ ਬਾਈ, ਬਾਹਲੀ ਜ਼ਿਆਦਾ ਠੰਡੀ ਹੈ
ਤੇ ਮੇਨ ਗੱਲ ਤਾਂ ਇਹਦੇ HLDB ਵਾਲੇ ਤੁਹਾਨੂੰ ਮੈਂ ਟੈਗ ਦੋਹੇ ਝੋਟੀਆਂ ਦੇ ਦਿਖਾ ਦੂੰਗਾ, ਕੋਈ ਸ਼ੱਕ ਵਾਲੀ ਗੱਲ ਹੈ ਨਹੀਂ। ਫੇਰ ਵੀ ਇੱਕ ਵੀਡੀਓ ਬਾਈ ਉਧਰੋਂ ਬਣਾਉਂਦਾ ਹੁੰਦਾ ਜਦੋਂ ਜਾਨਵਰ ਖਰੀਦਦਾ, ਉਹ ਵੀਡੀਓ ਵੀ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ ਜਦੋਂ ਕੋਈ ਸੱਜਣ ਨੇੜੇ ਆਊਗਾ। ਬਾਕੀ ਇੱਥੇ ਤੋਂ ਨਾ ਜੇ ਗੱਲ ਕਰ ਲੈਂਦੇ ਥਣ ਦਾ ਗੈਪ ਗੂਪ, ਇੱਥੇ ਤੋਂ ਵੀ ਬਾ ਕਮਾਲ ਹੈ ਬਾਈ।
ਤੇ ਰੇਟ ਇਹਦਾ ਕੀ ਕਰਦੇ ਆਪਾਂ?
ਰੇਟ ਬਾਈ ਇਹਦਾ ਕਰਦੇ ਆ 175।
175। ਕਿੰਨੇ ਦੀ ਛੱਡ ਦਾਂਗੇ?
170 ਦੀ ਝੋਟੀ ਦੇ ਦਿਆਂਗੇ ਬਾਈ।
170 ਚ ਮਾਨ ਤਾਨ ਛੋਟ ਛੱਪਾ ਆਏ ਗਏ ਸੱਜਣ ਦਾ।
ਕਰ ਦਿਆਂਗੇ ਬਾਈ ਮਾੜਾ ਮੋਟਾ। ਹਾਂ, ਕਰ ਦਿਆਂਗੇ।
ਉਹ ਕੇਰਾ ਹੋਰ ਤੋਰ ਦੇ ਇਹਨੂੰ ਖੋਲ ਕੇ ਯਾਰ, ਇੱਕ ਵਾਰੀ ਹੋਰ ਦਿਖਾ ਦੇ ਤੋਰ ਕੇ, ਇਹ ਰਹਿ ਨਾ ਜਾਵੇ ਕਿਸੇ ਪੱਖ ਤੋਂ, ਕਿਉਂਕਿ ਵੀਡੀਓ ਚਾਹੇ ਆਪਣੀ ਥੋੜੀ ਜਿਹੀ ਲੰਬੀ ਹੋ ਜੇ, ਕਿਉਂਕਿ ਰੁਪਈਏ ਵੀ ਬਹੁਤ ਲਾਉਣੇ ਨੇ ਸੱਜਣਾ ਨੇ। ਮੈਂ ਕਹੂੰਗਾ ਵੀ ਜਾਨਵਰ ਹਰੇਕ ਪੱਖ ਤੋਂ ਤਸੱਲੀ ਹੋ ਜੇ ਦੂਰ ਦਰਾਡੇ ਵਾਲੇ ਸੱਜਣ ਦੀ। ਤੇ ਉਹੀ ਗੱਲ ਆ ਸੱਜਣੋ, ਪਿੱਠ ਪੁੱਠ ਦੀ ਬਣਾਵਟ ਦੀ ਗੱਲ ਕਰ ਲਈਏ, ਪਿੱਠ ਪੁੜੇ ਦੀ ਤੇ ਲੇਵੇ ਲੂਵੇ ਤੇ ਇੱਥੇ ਤੋਂ ਲੰਬਾਈ ਲੰਬੂਈ ਦੀ ਗੱਲ ਕਰ ਲਈਏ। ਜਿਵੇਂ ਬਾਈ ਨੇ ਦੱਸਿਆ ਪਹਿਲਾਂ ਵੀ ਠੰਡਾ ਸੀਲ ਆ ਯਾਰ ਜਾਨਵਰ, ਕਿਉਂਕਿ ਕਿਲੋ 2 ਕਿਲੋ ਦੁੱਧ ਚਾਹੇ ਘੱਟ ਹੋਵੇ, ਮੈਂ ਅਕਸਰ ਕਹਿਣਾ ਵੀ ਉਹਨਾਂ ਤੁਹਾਨੂੰ ਵੀ ਜਾਨਵਰ ਨਾ ਜਿਹੜਾ ਉਹ ਠੰਡਾ ਸੀਲ ਹੋਣਾ ਚਾਹੀਦਾ ਬਾਈ। ਤੇ ਮਗਰ ਇਹਦੇ ਬਾਈ ਹੈਗਾ ਕੱਟਾ, ਮੂੰਹੋਂ 6 ਦੰਦ।
ਹਾਂ ਬਾਈ।
ਲੈ ਬੰਦੇ ਬਾਈ ਲਿਜਾ ਕੇ। ਇਹ ਅੰਦਰ ਭੱਜਦੀ ਆ, ਅੰਦਰ ਬੰਨੀ ਹੋਈ ਦੀ ਪਹਿਲਾਂ ਹਨਾ।
ਹਾਂ ਬਾਈ।
ਆ ਕਿੱਲੇ ਕਣੀ ਭੱਜਦੀ ਆ ਸੱਜਣੋਂ, ਅੰਦਰ ਬੰਨੀ ਹੋਈ ਦੀ। ਬਾਈ ਨੇ ਉਹੀ ਗੱਲ ਆ ਵੀ ਯਾਰ ਇਹਦੇ 'ਚ ਕੋਈ ਸੱਜਣ ਜਾ ਕੇ ਕਹੇ ਕਮੀ, ਯਾਰ ਕਮੀ ਕੋਈ ਇਹਦੇ 'ਚ ਕਿਸੇ ਵੀ ਪੱਖ ਤੋਂ ਕੱਢ ਨਹੀਂ ਸਕਦਾ। ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਲੱਗਿਆ, ਚਵਾਈ ਦਾ ਟਾਈਮ ਹਜੇ ਬਾਕੀ ਆ, ਸਮਾਂ ਪਿਆ ਟਾਈਮ ਹਜੇ ਘੱਟੋ ਘੱਟ 2.5-3 ਘੰਟੇ ਦਾ ਏੜ ਗੇੜ ਪਿਆ ਇਹਨਾਂ ਦੀ ਚਵਾਈ ਦਾ। ਤੇ ਹੁਣ ਨਾ ਤੁਹਾਨੂੰ ਦਿਖਾਊਂਗਾ ਸੱਜਣੋਂ 2 ਨੰਬਰ ਵਾਲਾ ਨਗੀਨਾ ਦਿਖਾਊਂਗਾ ਬਾਈ। ਇਹ ਆ ਗਈ ਜੱਤ ਵਾਲੀ ਝੋਟੀ, ਜਿਵੇਂ ਆਪਣੇ ਸੱਜਣ ਕਹਿੰਦੇ ਨੇ ਵੀ ਯਾਰ ਆਪਾਂ ਨੂੰ ਜੱਤ ਵਾਲਾ ਜਾਨਵਰ ਚਾਹੀਦਾ। ਇਹ ਆ ਗਈ ਜੱਤ ਵਾਲੀ। ਇਹਦੇ ਮਗਰ ਬੱਚਾ ਕੀ ਆ ਬਾਈ?
ਇਹਦੇ ਮਗਰ ਬਾਈ ਕੱਟਾ ਹੈਗਾ।
ਅੱਛਾ, ਇਹਦੇ ਮਗਰ ਵੀ ਕੱਟਾ ਹੈ। ਇਹ ਦੰਦਾਂ 'ਚ ਕਿਵੇਂ ਆ?
ਇਹ ਵੀ 6 ਦੰਦ ਆ ਬਾਈ।
ਇੱਧਰਲੇ ਬੰਨੇ ਆ ਜਾਂ ਸਾਹਮਣੇ। ਇਹ ਦੰਦਾਂ 'ਚ ਕਿਵੇਂ ਆ?
6 ਦੰਦ ਆ ਬਾਈ ਝੋਟੀ।
ਅੱਛਾ, ਇਹ ਵੀ ਓਰੀਜਨਲ 6 ਦੰਦ ਆ ਯਾਰ, ਚਾਹੇ ਦੋਹਾਂ ਝੋਟੀਆਂ ਦੇ ਕੋਈ ਮੂੰਹ ਪੱਟ ਕੇ ਚੈੱਕ ਕਰ ਲੇ, ਓਰੀਜਨਲ 6 ਹੀ ਮਿਲਣਗੇ।
ਹਾਂ ਬਾਈ। ਬਾਈ ਚੈੱਕ ਕਰ ਸਕਦਾ। ਹਾਂ ਹਾਂ ਬਾਈ, ਇਹਨੇ ਤਾਂ ਕੰਨੀਆਂ ਵਾਲੇ ਦੰਦ ਇਹ ਸੱਟੇ ਵੀ ਨਹੀਂ ਗਏ, ਛਿੱਗ ਦੇ ਚੱਕੀ ਜਾਂਦੀ ਆ ਜੀ।
ਅੱਛਾ ਅੱਛਾ, ਮੰਨ ਲਓ ਵੀ 4 ਦੰਦ ਪੂਰੇ ਕਰਕੇ ਇਹ ਝੋਟੀ ਸੱਜਣੋ ਛਿੱਗ ਦੇ ਦੰਦ ਹਲੇ ਬਾਈ ਕਹਿੰਦਾ ਮਤਲਬ ਅੱਧੇ ਅੱਧਿਆਂ ਦੇ ਆਸ-ਪਾਸ।
ਹਾਂ, ਅੱਧੇ ਆ ਗਏ ਬਾਈ।
ਹਾਂ, ਛਿੱਗ ਦੇ ਦੰਦ ਵੀ ਬਾਈ ਕਹਿੰਦਾ ਹਲੇ ਅੱਧੇ ਚੱਕੇ ਨੇ ਉਹ ਝੋਟੀ ਦੀ। ਇੱਥੋਂ ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਬਾਈ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ। ਪਸਮਾ ਕੇ ਕਰਦੀ ਆ ਥਣ ਲੰਬਾ।
ਹਾਂ ਬਾਈ, ਪੂਰਾ ਚੰਗਾ।
ਲੈ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ ਇਹਨੂੰ ਵੀ। ਇਹਦਾ ਸੂਆ ਕਿੰਨੇ ਦਿਨ ਦਾ ਹੈ?
ਇਹਦਾ ਸੂਆ ਬਾਈ 12 ਦਿਨਾਂ ਦਾ, 12-13 ਦਿਨਾਂ ਦਾ।
ਅੱਛਾ, ਇਹਦਾ ਸੂਆ 12-13 ਦਿਨਾਂ ਦਾ। ਦੁੱਧ ਕਿੰਨਾ ਰੈਡੀ ਹੈ ਇਹ ਥੱਲੇ ਹੁਣ?
ਦੁੱਧ ਹੈਗਾ ਬਾਈ ਇਹ ਥੱਲੇ 20 ਕਿਲੋ ਤਿਆਰ, ਬਾਹਰ ਹੀ ਹੋਊ 20 ਤੋਂ।
ਅੱਛਾ ਯਾਰ, 20 ਕਿਲੋ ਰੈਡੀ ਦਾ।
ਹਾਂ ਬਾਈ। ਹਾਂ ਬਾਈ, ਰੈਡੀ ਦਾ ਆਪਣਾ 10 ਡੰਗ ਚੋਲੇ ਕੋਈ ਵੀ ਬੰਦਾ ਆਪਣਾ।
ਲੈ ਸੱਜਣੋ, ਇੱਥੇ ਤੋਂ ਲੇਵਾ ਲੂਵਾ ਸ਼ੂ ਨੂੰ ਟੱਚ ਕਰਦਾ ਜਾਂਦਾ। 20 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੁਣ ਹੈਗਾ ਰੈਡੀ ਦਾ। ਤੇ ਛਿੱਗ ਦੇ ਦੰਦ ਨੇ ਅੱਧੇ ਅੱਧੇ ਚੱਕੇ ਨੇ ਹਜੇ, ਕਿਉਂਕਿ 4 ਦੰਦ ਹੀ ਪੂਰੇ ਕਰੇ ਨੇ। ਸੂਆ ਹੈਗਾ ਦੂਜਾ। ਤੇ ਉਹੀ ਗੱਲ ਆ, ਜਿਵੇਂ ਸੱਜਣ ਕਹਿੰਦੇ ਹੁੰਦੇ ਨੇ ਵੀ GuRi ਯਾਰ ਜੱਤ ਵਾਲੀ ਝੋਟੀ ਦੇ ਸ਼ੌਕੀਨ ਹੁੰਦੇ ਨੇ ਨਾ, ਉਹ ਗੱਲਬਾਤ ਆ। ਇਹ ਹੈਗੀ ਆ ਸੱਜਣੋ ਜੱਤ ਵਾਲੀ ਝੋਟੀ। ਤੇ ਇੱਥੇ ਤੋਂ ਅਗਲੇ ਬੰਨੇ ਲੇਵਾ ਲੂਵਾ ਦੇਖ ਸਕਦੇ ਹੋ। ਐ ਨੂੰ ਚਲਾ ਦੇ ਬਾਈ ਲੰਬੀ। ਇਹ ਉਹੀ ਗੱਲ ਆ ਬਾਈ, ਇਹ ਤੁਰਦੀ ਆ ਬਾਈ 3 ਵਜੇ ਵੀ ਪਹਿਲਵਾਨਾਂ ਵਾਂਗੂ ਤੁਰਦੀ ਆ। ਡੰਗ ਤੇ ਤਾਂ ਇਹਦਾ ਕੀ ਬਣਦਾ ਹੋਊ। ਲੈ ਇੱਥੇ ਤੋਂ ਸੱਜਣੋ ਲੇਵਾ ਲੂਵਾ ਦੇਖ ਸਕਦੇ।
ਲੈ ਇਹਦੇ ਥੱਲੇ ਸੱਜਣੋ 20 ਕਿਲੋ ਦੁੱਧ ਇਸ ਟਾਈਮ ਬਾਈ ਕਹਿੰਦਾ ਰੈਡੀ ਦਾ। 2 ਡੰਗ, 4 ਡੰਗ, ਚਾਹੇ ਯਾਰ 10 ਡੰਗ ਕੋਈ ਸੱਜਣਾ ਕੇ ਚੋਲੇ। ਉਹੀ ਗੱਲ ਮੈਂ ਤੁਹਾਨੂੰ ਵਾਰ-ਵਾਰ ਫੇਰ ਦੱਸੂਗਾ ਵੀ ਛਿੱਗ ਦੇ ਦੰਦ ਵੀ ਇਹਨੇ ਹਲੇ ਬਰਾਬਰ ਨਹੀਂ ਕਰੇ, ਛਿੱਗ ਦੇ ਦੰਦ ਵੀ ਅੱਧੇ ਅੱਧੇ ਕੱਢੇ ਨੇ ਬਾਈ। ਇਹਨੂੰ ਕਹਿੰਦੇ ਨੇ ਟੌਪ ਮੁਰਾ, ਇਹਨੂੰ ਕਹਿੰਦੇ ਨੇ ਮੁਰਾ ਦੀ ਅੱਵਲ ਦਰਜੇ ਦੀ ਕੁਆਲਿਟੀ ਬਾਈ। ਕੱਦ ਵਿੱਡ ਚੰਗਾ, 6 ਦੰਦ ਦੇ ਹਿਸਾਬ ਨਾਲ ਜਿਵੇਂ ਜਿਵੇਂ ਦੂਜੇ ਸੂਏ ਨੇ ਨਾ ਜਾਨਵਰ, ਪੂਰੇ ਚੰਗੇ ਕੱਦ ਕਾਠ ਚ ਹੈ। ਤੇ ਨਾਲ ਸੱਜਣੋ ਇਹਦੇ ਵੀ ਕੱਟਾ ਲੈ। ਇੱਥੇ ਤੋਂ ਤੁਹਾਨੂੰ ਨਾ ਮੈਂ ਲੇਵਾ ਲੂਵਾ ਦਾ ਇੱਕ ਵਾਰੀ ਹੋਰ ਕਰਾ ਦੇਣਾ ਦਰਸ਼ਨ। ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਪੂਰਾ ਡਬਲ ਲੇਵਾ ਹੈ। ਹਜੇ ਇਹ ਮੈਲੇ ਮੂਲੇ ਚੱਲੂਗੀ, ਉਦੋਂ ਬਾਅਦ ਗੁੰਜਾਇਸ਼ ਹਾਲੇ ਹੋਰ ਵੀ ਹੋਊ ਮਾੜੀ ਮੋਟੀ।
ਹਾਂ ਬਾਈ, ਦੁੱਧ ਦੇ ਦੂ 22 ਕਿਲੋ ਝੋਟੀ। ਕਹਿਣ ਦਾ ਨਹੀਂ, 20 ਕਿਲੋ ਤਿਆਰੀ ਦਾ ਬਾਈ।
ਅੱਛਾ ਵੀ
ਕਹਿ ਹਰੇਕ ਦਿਨ ਦਾ 20 ਕਿਲੋ ਦੇ ਦੂਗੀ, ਬੌਲੇ ਵਾਲੀ ਨੂੰ ਕਹਿ ਦਿੰਦਾ 12 ਕਿਲੋ ਵਾਲੀ ਵੀ 20 ਦੇ ਦੂਗੀ।
ਇਹਦਾ,
ਆਪਣੇ ਕੋਲੇ ਤਿਆਰੀ ਦਾ ਬਾਈ 20।
ਅੱਛਾ ਆਪਣੇ ਕੋਲੇ ਇੱਕ ਨੰਬਰ ਵਾਲੀ ਝੋਟੀ ਥੱਲੇ ਵੀ ਤਿਆਰ ਹੈ ਦੁੱਧ 18 ਕਿਲੋ ਤਿਆਰ ਆ।
ਦੂਜੇ ਵਾਲੀ ਥੱਲੇ ਵੀ ਤਿਆਰੀ। ਹਾਂ ਬਾਈ, 17 ਤੋਂ ਪਲੱਸ ਹੋਊ, 18 ਹੋਵੇ 18 ਹੋਵੇ।
ਠੀਕ ਹੈ ਗੱਲ ਵੀ 17 ਤਾਂ ਆਪਣੇ ਘਰੇ ਚਾਹੇ 10 ਡੰਗ ਚੋਲੇ ਕੋਈ।
ਹਾਂ ਬਾਈ।
ਲੈ ਇੱਥੇ ਤੋਂ ਸੱਜਣੋ ਲੇਵਾ ਉਹ ਤੁਹਾਨੂੰ ਇੱਕ ਵਾਰੀ ਮੈਂ ਹੋਰ ਦਿਖਾ ਦੇਣਾ, ਐਵੇਂ ਕੋਈ ਕਹਿਣ ਵਾਲੀ ਗੱਲ ਨਹੀਂ। ਹਜੇ ਵੱਜੇ ਵੀ 3 ਨੇ, ਕਿਉਂਕਿ ਡੰਗ ਤੇ ਜਦੋਂ ਜਾਣਾ ਨਾ ਝੋਟੀ ਨੇ ਯਾਰ ਐਂ ਲੇਵਾ ਭਰ ਜਾਣਾ ਤੇ ਬਣ ਜਾਣਾ ਪੂਰੀ। ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਬਾਈ 2.10।
2.10। ਕਿੰਨੇ ਦੀ ਛੱਡ ਦਾਂਗੇ?
ਇਹ ਝੋਟੀ ਦੇ ਦਾਂਗੇ ਬਾਈ 2,05,000 ਦੀ।
2.5 ਦੀ ਦੇ ਦਾਂਗੇ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਹਾਂ ਬਾਈ।
ਲੈ ਲੇਵਾ ਤਾਂ ਨਾ ਮੇਰਾ ਯਾਰ ਜੀ ਐਂ ਕਰੀ ਜਾਂਦਾ ਵੀ ਇਹਦੇ ਤੇ ਕੈਮਰਾ ਲੈ ਕੇ ਖੜੇ ਹੀ ਰਹਾ ਬਾਈ ਇਹਦੇ ਲੇਵੇ ਦੇ ਨੇੜੇ। ਦੋਨੇ 6-6 ਦੰਦ ਨੇ ਤੇ ਦੂਜਾ ਸੂਆ ਨੇ, ਤੇ ਹਰਿਆਣੇ ਚੋਂ ਇਹ ਸੱਜਣ ਦੀ ਸੱਜਣੋਂ ਹੁੰਦੀ ਆ ਹਰ ਵਾਰੀ ਖਰੀਦ ਆ। ਉਹ ਚੀਜ਼ ਦਾ ਆਪਾਂ ਹਨਾ WhatsApp ਤੇ ਜੇ ਕੋਈ ਹੈਲੋ ਹਾਈ ਭੇਜ ਦੂਗਾ ਸੱਜਣ, ਆਪਾਂ ਵੀਡੀਓ ਉਧਰ ਖੜੀਆਂ ਦੀ ਵੀ ਪਾ ਦਾਂਗੇ।
ਉਹ ਬਾਈ ਪ੍ਰੂਫ ਵੀ ਦੇ ਦਾਂਗੇ। ਹਾਂ ਬਾਈ, ਪ੍ਰੂਫ ਦੇ ਦਿਆਂਗੇ।
ਤੇ ਦੋਨਾਂ ਦੇ HLDB ਦੇ ਕੰਨਾਂ ਤੇ ਟੈਗ ਲੱਗੇ ਨੇ, ਇਹਦੇ ਵੀ ਲੱਗਿਆ ਤੇ ਇਹ ਝੋਟੀ ਦੇ ਵੀ ਲੱਗਿਆ, ਉਹ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ।
ਹਾਂ ਬਾਈ, ਉਹਦੇ ਵੀ ਲੱਗਿਆ। ਹਾਂ ਬਾਈ। ਹਾਂ ਬਾਈ।
ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਹੈਗਾ ਬਾਈ ਆਪਣਾ 7986286471।
ਇੱਕ ਵਾਰੀ ਹੋਰ ਬੋਲ।
7986286471।
ਤੇ ਲਾਈਵ ਮਿਲਕਿੰਗ ਦਾ ਵੀ ਬਣਦਾ ਆਪਣਾ ਸਿਸਟਮ ਕੋਈ?
ਹਾਂ ਬਾਈ, ਇੱਕ ਮੈਂਹ ਖੜੀ ਆ ਅੰਦਰ, ਉਹਦੀ ਲਾਈਵ ਚਵਾਈ ਕਰਾਵਾਂਗੇ।
ਅੱਛਾ, ਉਹਦੀ ਆਪਾਂ ਲਾਈਵ ਮਿਲਕਿੰਗ ਕਰਾਵਾਂਗੇ।
ਹਾਂ, ਦੁੱਧ ਤਿਆਰ ਹੋ ਜਾਂਦੇ।
ਅੱਛਾ, ਉਹਦੇ ਥੱਲੇ ਹੁਣ ਕਿੰਨਾ ਕੁ ਰੈਡੀ ਹੋਊ?
ਉਹ ਥੱਲੇ ਹੈਗਾ ਬਾਈ 18 19 ਤਿਆਰ ਹੁਣ।
ਅੱਛਾ, 18 19 ਹੁਣ ਰੈਡੀ ਦਾ, ਉਹਦਾ ਸੂਆ ਮੇਰਾ ਖਿਆਲ ਆ ਤੀਜਾ ਹਨਾ।
ਹਾਂ ਬਾਈ।
ਲੈ ਮਈਆਂ ਸੱਜਣੋਂ ਬਾਈ ਦੇ ਘਰੇ 2-3 ਹੋਰ ਵੀ ਨੇ, ਹਰਿਆਣੇ ਚੋਂ ਰਾਤ ਹੀ ਆਈਆਂ ਨੇ, ਪਰ ਬਾਈ ਕਹਿੰਦਾ ਉਹਨਾਂ ਨੂੰ ਸੈੱਟ ਕਰ ਲਈ। ਜਿਵੇਂ ਆਹ ਮਈਆਂ ਨਾ ਬਾਈ ਨੇ ਹਫਤਾ ਰੋਕ ਕੇ ਆਪਦੇ ਕੋਲੇ ਦੁੱਧ ਰੈਡੀ ਕਰਕੇ ਫੇਰ ਆਪਾਂ ਨੂੰ ਕਾਲ ਕਰੀ ਆ ਵੀ GuRi ਆ ਜਾ ਵੀਡੀਓ ਬਣਾਉਣੀ ਆ। ਕਿਉਂਕਿ ਬਾਈ ਨੇ ਜਿਵੇਂ ਮੈਨੂੰ ਦੱਸਿਆ ਨਾ ਪਹਿਲਾਂ ਯਾਰ, ਕਹਿੰਦਾ ਕਹਿ ਹਰੇਕ ਦਿੰਦਾ ਵੀ ਇੰਨਾ ਦੇ ਦੂ ਇੰਨਾ ਦੇ ਦੂ ਬੋਲੇ ਵਾਲੀ, ਕਹਿੰਦਾ ਆਪਾਂ ਉਹ ਚੀਜ਼ ਨਹੀਂ ਕਹਿਣੀ ਵੀ ਯਾਰ ਇਹ ਇੰਨਾ ਦੇ ਦੂ, ਕਹਿੰਦਾ ਆਪਾਂ ਰੈਡੀ ਕਰਕੇ ਦਿਖਾਉਣਾ ਵੀ ਇਹਦੇ ਥੱਲੇ ਇੰਨਾ ਦੁੱਧ ਰੈਡੀ ਦਾ ਬਾਈ। ਇਹ ਹੈਗੀਆਂ ਨੇ ਦੋਨੇ ਦੂਜੇ ਸੂਏ, ਮੂੰਹੋਂ 6 ਦੰਦ, ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਤਾਂ ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਡੰਗ, 2 ਡੰਗ, 4 ਡੰਗ, 10 ਡੰਗ ਤੱਕ ਵੀ ਬਾਈ ਕਹਿੰਦਾ ਯਾਰ ਆਪਾਂ ਤੋਂ ਚੋ ਕੇ ਲਿਜਾ ਸਕਦਾ। ਤੇ ਬਾਕੀ ਵੀਡੀਓ ਨੂੰ ਸੱਜਣੋ ਇਦਾਂ ਹੀ ਪਿਆਰ ਬਣਾਈ ਰੱਖਿਓ, ਤੇ ਮੇਨ ਗੱਲ ਹੈ ਨਾ ਜਿਹੜੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।